ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਆਪਣੇ ਵੱਡੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਆਪਣੇ ਬਾਅਦ ਚ ਖਾਤਾ ਹੁੰਦਾ ਸੀ।
ਹਾਂ।
ਤੇ ਖਾਤੇ ਦੇ ਕਿੰਨੇ ਕੁ ਬਜ਼ੁਰਗ ਤੁਸੀਂ ਵੇਖੇ ਆ ਤੇ ਖਾਤੇ ਤੇ ਕਿਹੜੀ ਕਿਹੜੀ ਖੇਡ ਜ਼ਿਆਦਾ ਚੱਲਦੀ ਸੀ?
ਖਾਤਾ ਧਨਵੰਤ ਹੁੰਦਾ ਸੀਗਾ, ਰੱਖਦਾ ਵੀ ਖਾਤਾ। ਪਹਿਲਾਂ ਤਾਂ ਬਾਬੇ ਦੱਸਦੇ ਹੁੰਦੇ ਸੀ ਖਾਤਾ ਇਹਨੂੰ ਤਾਂ ਆਂਦੇ ਸੀ ਵੀ ਜਦੋਂ ਪਿੰਡ ਵੱਜਿਆ ਪੁਰਾਣੇ ਸਮੇਂ 'ਚ, ਆਪਣੇ ਪਿੰਡ ਵੱਜੇ ਨੂੰ ਹੋ ਗਿਆ ਉਹ ਤਿੰਨ ਸੌ ਸਵਾ ਤਿੰਨ ਸੌ ਸਾਲ।
ਹਾਂਜੀ। ਅੱਛਾ ਜੀ।
ਉਦੋਂ ਦੱਸਦੇ ਪਹਿਲਾਂ ਨਾ ਉਦੋਂ ਵਿਰਲੇ ਘਰ ਹੁੰਦੇ ਸੀ ਗਿਣਤੀ ਦੇ, ਤੇ ਉਹ ਸਾਰਿਆਂ ਦੇ ਦਾਣੇ ਦੱਸਦੇ ਉੱਥੇ ਰੱਖੇ ਜਾਂਦੇ ਸੀ।
ਇੱਕ ਮਿੰਟ, ਮੈਂ ਇਹ ਵੀ ਗੱਲ ਪੁੱਛ ਲਾਂ, ਤੁਹਾਨੂੰ ਇਹ ਪਤਾ ਵੀ ਆਪਣਾ ਜਿਹੜਾ ਪਿੰਡ ਆ ਕਿਹੜੇ ਬਜ਼ੁਰਗ ਨੇ ਬੱਧਾ ਸੀ ਜਾਂ ਕੋਈ ਨਹੀਂ ਪਤਾ ਜਾਂ ਇਹ?
ਹਾਂ ਹਾਂ, ਪਿੰਡ ਸੁਣਦੇ ਹੁੰਦੇ ਆ ਵੀ ਇੱਕ ਤਾਂ ਬਾਬਾ ਫੈਦਾਰ ਸਿੰਘ ਸੀ, ਇੱਕ ਭਾਗ ਸਿੰਘ ਸੀ।
ਅੱਛਾ ਜੀ। ਅੱਛਾ ਜੀ।
ਇਹ ਦੋਨਾਂ ਨੇ ਬੱਧਾ ਗਿਆ ਮੱਤਿਓਂ ਆ ਕੇ।
ਠੀਕ ਹੈ ਜੀ।
ਮੈਂ ਨਾ ਦੋ ਮੱਤੇ ਰਹਿ ਗਏ ਸੀਗੇ, ਦੋ ਇੱਥੇ ਆ ਗਏ ਸੀ ਤੇ ਦੋ ਖੱਚਣੀ ਜਾ ਵੜੇ ਸੀਗੇ।
ਅੱਛਾ ਜੀ। ਠੀਕ ਹੈ ਜੀ।
ਇਹ ਇਹ ਮੈਂ ਨਾ ਸੱਤ ਭਰਾ ਸੀ ਕਿ ਨੌ ਜ਼ਿਆਦੇ ਮੈਨੂੰ ਪਤਾ, ਇਹ ਇੰਨਾ ਕੁ ਮੈਨੂੰ ਪਤਾ ਇੱਥੇ ਵੀ ਇਹ ਕੋਟਕਪੂਰੋਂ ਆਏ ਸੀ।
ਅੱਛਾ ਜੀ।
ਹਾਂ, ਤੇ ਇੱਥੇ ਜਦੋਂ ਸੀਗਾ ਨਾ, ਇੱਥੇ ਦਾਣੇ ਦੱਸਦੇ, ਫਿਰ ਉਦੋਂ ਖਾਤਾ ਬਣਾ ਹੁੰਦਾ ਕਿ ਟੋਆ ਪੱਟ ਕੇ ਦਾਣੇ ਨਾ ਰਾਜਸਥਾਨ 'ਚ ਵੀ ਹਜੇ ਕਈਆਂ ਥਾਈਂ ਸਾਂਭਦੇ ਆ।
ਹਾਂਜੀ। ਅੱਛਾ ਜੀ।
ਵੀ ਦਾਣੇ ਪਾ ਕੇ ਉੱਤੇ ਰੇਤਾ ਪਾ ਕੇ ਉੱਤੇ ਫੇਰ ਦਾਣੇ ਪਾ ਕੇ ਉਹ ਢੱਕਦੇ ਹੁੰਦੇ ਸੀ, ਉਹ ਦੋ ਤਿੰਨ ਸਾਲ ਵੀ ਪਏ ਰਹਿੰਦੇ ਤਾਂ ਖਰਾਬ ਨਹੀਂ ਹੁੰਦੇ ਸੀ।
ਹਾਂਜੀ। ਹਾਂਜੀ। ਠੀਕ ਹੈ।
ਉਹਨਾਂ ਦੱਸਦੇ ਲਿਖੇ ਜਾਂਦੇ ਸੀ ਵੀ ਫਲਾਨੇ ਦੇ ਇੰਨੇ ਮਾਣੇ ਨੇ, ਸਾਰਿਆਂ ਦਾ ਸਾਂਝਾ ਖਾਤਾ ਹੁੰਦਾ ਹੈਗਾ ਤੇ ਉਹਨੂੰ ਖਾਤਾ ਤਾਂ ਆਖਦੇ ਸੀ।
ਅੱਛਾ ਜੀ। ਅੱਛਾ ਜੀ।
ਤੇ ਉਹ ਤਾਂ ਰੱਖਦੇ ਸੀਗੇ ਤੇ ਮੁੜ ਕੇ ਉੱਥੇ ਬੰਦੇ ਬਹਿੰਦੇ ਹੁੰਦੇ, ਸਾਂਝਾ ਥਾਂ ਸੀਗਾ ਉਹ।
ਅੱਛਾ ਜੀ।
ਫਿਰ ਦਾਣਿਆਂ ਵਾਲਾ ਕੰਮ ਤਾਂ ਹਟ ਗਿਆ ਤੇ ਮੁੜ ਕੇ ਬਾਬੇ ਬਹਿੰਦੇ ਹੁੰਦੇ ਸੀਗੇ। ਬਾਬੇ ਉੱਥੇ ਬਹਿੰਦੇ ਸੀਗੇ, ਇੱਕ ਤਾਂ ਬਾਬੇ ਢਿੱਲਮ ਢਿੱਲੋਂ ਸਰਦਾਰ, ਇੱਕ ਬਾਬੇ ਜਵੰਦੇ ਜਿਹੜੇ ਇਹ ਵੀ ਆਪਣੇ ਵਾਲੀ ਸੀਗੇ, ਇਹ ਇਹ ਬਾਬੇ ਜਵੰਦੇ ਸਿੱਖ ਸੀ ਤੇ ਆਪਣੇ ਬਾਬੇ, ਤੇ ਇਹ ਇਹ ਤਿੰਨਾਂ ਚਾਰ ਵੀਹਾਂ ਦੇ ਨਾ ਬਾਬੇ ਬਜ਼ੁਰਗ ਇੱਥੇ ਮੈਂ ਬੈਠੇ ਵੇਖੇ ਆ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ।
ਬਹੁਤ ਹੀ ਜ਼ਿਆਦਾ, ਮੈਨੂੰ ਲੱਗਦਾ ਘੱਟੋ ਘੱਟ ਚਾਲੀ ਬਜ਼ੁਰਗ, ਤੀਹ ਚਾਲੀ ਬਜ਼ੁਰਗ ਮੈਂ ਇਹ ਇਹ ਇੱਥੇ ਵੇਖੇ ਆ।
ਅੱਛਾ ਜੀ।
ਬਾਬਾ ਬੁੱਧਾ ਸਭ ਤੋਂ ਵੱਡਾ ਹੁੰਦਾ ਸੀ ਸਾਰਿਆਂ ਦਾ, ਸਾਡੇ ਬਾਬਿਆਂ ਦਾ ਵੀ ਚਾਚਾ ਸੀ, ਉਹ ਵੀ ਅਸੀਂ ਵੇਖਿਆ।
ਅੱਛਾ ਜੀ। ਠੀਕ ਹੈ ਜੀ।
ਉੱਥੇ ਮੈਂ ਬੈਠੇ ਉਦੋਂ ਹੁੰਦੇ ਸੀਗੇ, ਫਿਰ ਉਹ ਮਾਰੀ ਜਾਂਦੇ ਗੱਲਾਂ ਬਾਤਾਂ, ਖੇਡ ਖੇਡਦੇ ਹੁੰਦੇ ਸੀ ਪਾਸਾ।
ਅੱਛਾ ਜੀ।
ਪਾਸਾ ਜ਼ਿਆਦਾ ਚੱਲਦਾ ਹੁੰਦਾ ਅਸੀਂ ਵੇਖਿਆ ਥੋੜ੍ਹਾ ਥੋੜ੍ਹਾ।
ਅੱਛਾ ਜੀ।
ਮੁੜ ਕੇ ਪਾਸ ਤੋਂ ਮਗਰੋਂ, ਪਾਸੇ ਤੋਂ ਮਗਰੋਂ ਤਾਸ ਹੋ ਗਈ।
ਅੱਛਾ ਜੀ। ਤਾਸ਼ ਤੁਹਾਡੇ ਵੇਖਣ ਚ ਆਈ ਹੈ?
ਫਿਰ ਤਾਂ ਹਾਂ, ਤਾਸ ਵੀ ਸਾਡੇ ਵੇਖਣ ਚਾਹੀਏ ਤੇ ਪਾਸਾ ਵੀ ਅਸੀਂ ਵੇਖਿਆ।
ਅੱਛਾ ਜੀ।
ਪਾਸਾ ਆਪਣੇ ਵੀ ਹੁੰਦਾ ਸੀਗਾ, ਬਾਬਾ ਵੀ ਬਹੁਤ ਵਧੀਆ ਖੇਡਦਾ ਸੀਗਾ, ਚਾਚਾ ਬਹੁਤ ਵਧੀਆ ਖੇਡਦਾ ਸੀ।
ਅੱਛਾ ਜੀ।
ਰਾਈਆਂ ਵਾਲੇ ਵਾਲੇ ਕਾਸੀ ਨਾਲ ਕਿਹੜਾ ਬਾਬਾ ਵੀ ਖੇਡਿਆ ਸੀਗਾ।
ਅੱਛਾ ਜੀ।
ਉਹ ਰਾਈਆਂ ਵਾਲੇ ਦਾ ਕਾਸੀ ਇੱਕ ਮਸ਼ਹੂਰ ਸੀਗਾ, ਤੇ ਉਹ ਕੌਡੇ ਬੰਨ੍ਹ ਕੇ ਸਿੱਟਦੇ ਨਾ, ਚਾਚਾ, ਬਾਬਾ ਤੇ ਤਾਇਆ ਖਵਾਲ, ਇਹ ਫਿਰ ਜਿੰਨੇ ਆ ਕੇ ਉਹ ਆਂਦੇ ਬਾਰਾਂ ਆ ਜੇ, ਆ ਛੀਆ ਦਾਣਾ ਆ ਜੇ।
ਹਾਂ। ਹਾਂਜੀ। ਅੱਛਾ ਜੀ। ਹਾਂਜੀ।
ਉਹ ਮੈਨੂੰ ਥੋੜ੍ਹਾ ਥੋੜ੍ਹਾ ਪਤਾ, ਬਾਹਲਾ ਨਹੀਂ ਪਤਾ ਵੀ ਉਹ ਉਹ ਜ਼ਿਆਦੇ ਨਹੀਂ ਪਤਾ ਕਿਵੇਂ ਤੂੰ ਐਂ ਬੋਲੀ ਬੋਲਦੇ ਹੁੰਦੇ ਸੀ, ਇਹ ਦੂਆ ਦਾਣਾ ਆ ਗਿਆ, ਆਹ ਗਧੀ ਲਟਕੀ ਆ ਹੁੰਦੇ ਸੀਗੇ, ਉਹ ਸਾਰੇ ਕੌਡੇ ਇੱਕ ਪਾਸੇ ਨੂੰ ਉੱਠ ਜਾਂਦੇ ਤਾਂ
ਅੱਛਾ ਜੀ। ਅੱਛਾ ਜੀ, ਕੌਡਿਆਂ ਦੇ ਨਾਲ ਖੇਡਦੇ ਸੀ?
ਕੌਡਿਆਂ ਨਾਲ।
ਠੀਕ ਹੈ ਜੀ।
ਕੌਡੇ ਹੁੰਦੇ ਸੀ ਤੇ ਨਰਦਾਂ ਹੁੰਦੀਆਂ ਸੀ, ਤੇ ਉਹ ਪਟਾ ਜਿਹਾ ਹੁੰਦਾ ਸੀਗਾ ਐ ਚੌਖੜ, ਉਹ ਜਿਹੜਾ ਆਪਾਂ ਲਿਆਂਦਾ ਸੀ ਜੈਪੁਰ ਤੋਂ ਉਹ।
ਅੱਛਾ ਜੀ। ਹਾਂਜੀ ਹਾਂਜੀ, ਪਾਸਾ। ਉਹ ਆਪਾਂ ਦਿਖਾਵਾਂਗੇ ਵੀ ਜਵਾਕਾਂ ਨੂੰ ਅੱਜ ਕੱਲ੍ਹ ਦੇ ਨੂੰ ਵੀ ਇਹਨੂੰ ਪਾਸਾ ਕਹਿੰਦੇ ਆ।
ਹਾਂ, ਉਹ ਉਹ ਨਰਦਾਂ ਪਾਸਾ ਬੋਲ ਲਿਆ। ਹਾਂ, ਤੇ ਉਹ ਉਹ ਹੁੰਦਾ ਹੈਗਾ ਤੇ ਉਹ ਦੋੜਾ ਵਿਛਾ ਲੈਂਦੇ ਤੇ ਉਹ ਦੋ ਦੋ ਜਾਣੇ ਵੀ ਹੋ ਜਾਂਦੇ ਸੀਗੇ, ਚਾਰ ਜਾਣੇ ਵੀ ਖੇਡ ਲੈਂਦੇ ਸੀਗੇ ਤੇ ਨਹੀਂ ਦੋ ਦੋ ਆੜੀ ਹੋ ਜਾਂਦੇ ਤਾਂ ਉਹਨੂੰ ਅੱਠ ਜਾਣੇ ਵੀ ਖੇਡ ਲੈਂਦੇ ਸੀਗੇ।
ਹਾਂਜੀ। ਠੀਕ ਹੈ ਜੀ।
ਤੇ ਉਹ ਉਹ ਖੇਡ ਜ਼ਿਆਦਾ ਚੱਲਦੀ ਹੁੰਦੀ ਸੀ।
ਹਾਂਜੀ।
ਤੇ ਉਹ ਬਾਬਾ ਸੁੰਦਰਾਂ ਵਲੀ ਤੇ ਜੱਗਾ ਆਪਣਾ ਗੁਆਂਢੀ ਜਿਹੜੇ ਉਹ ਤੁਹਾਡੇ ਵੇਖਣ 'ਚ ਹੀ ਖੇਤ ਗਏ ਆ ਸਰਪੰਚ ਕੇ, ਇਹਨਾਂ ਦੀ ਯਾਰੀ ਹੁੰਦੀ ਸੀਗੀ।
ਹਾਂਜੀ। ਹਾਂਜੀ। ਹਾਂਜੀ।
ਇਹ ਬਾਦਸ਼ਾਹ ਕੁੱਟ ਖੇਡਦੇ ਹੁੰਦੇ ਜ਼ਿਆਦੇ।
ਠੀਕ ਹੈ ਜੀ।
ਭੰਗੂ ਭੰਗੂ ਆ ਗਿਆ, ਉਹਨੂੰ ਆਖਦੇ ਹੁੰਦੇ ਸੀ ਕਿ ਭੰਗੀ ਆ ਗਿਆ, ਭੱਬੂ ਨੂੰ ਆਖਦੇ ਸੀ।
ਅੱਛਾ ਜੀ।
ਆ ਆ ਐ ਮਖੌਲ ਕਰਦੇ ਕਰੀ ਜਾਂਦੇ, ਹੱਸੀ ਜਾਂਦੇ ਇਹਦੇ ਵਾਂਗੂ।
ਹਾਂਜੀ।
ਤੇ ਉਹ ਬਾਬੇ ਜੱਸਣ ਨੇ ਤੇ ਬਾਬੇ ਸੁੰਦਰਾਂ ਵਲੀਆਂ ਨੇ ਗੱਲਾਂ ਕਰਨੀਆਂ, ਉਹ ਗਿਣਦੇ ਹੁੰਦੇ ਜਿਹੜੇ ਨੇ ਪਹਾੜਾ ਵਾਹਿਆ ਹੈਗਾ ਜ਼ਿਆਦੇ।
ਹਾਂ।
ਉਹ ਜੱਸਣਾ ਕੇ ਬਾਬੇ ਸੁੰਦਰ ਨੇ ਵਾਲੀ ਨੇ ਆਖਿਆ ਕਿ ਕਿ ਤਾਂਗੇ ਵਾਲਾ ਬਾਹਲਾ ਲੁੱਚਾ ਹੁੰਦਾ, ਆਪਾਂ ਕਿ ਲੁੱਚੇ ਘੱਟ ਆ, ਤਾਂਗਾ ਬਣਾਈਏ।
ਹਾਂ।
ਉਹ ਉਹਨਾਂ ਸੁੰਦਰਾ ਆਪਾਂ ਨੂੰ ਤਾਂ ਤਾਂਗੇ ਦੀ ਕੋਈ ਲੋੜ ਨਹੀਂ, ਆਪਾਂ ਤਾਂਗੇ ਵਾਲੇ ਵਰਗੇ ਪਹਿਲੇ ਹੈਗੇ ਆ।
ਅ, ਠੀਕ ਹੈ ਜੀ।
ਐ ਐ ਗੱਲਾਂ ਕਰੀ ਜਾਂਦੇ ਤੇ ਸਵਾਲ ਪਾਉਂਦੇ ਹੁੰਦੇ ਸੀ।
ਅੱਛਾ ਜੀ।
ਇੱਕ ਸਵਾਲ ਕਿਹਨਾਂ ਪਾਇਆ, ਹੁਣ ਮੇਰੇ ਬਾਬਾ ਨਹੀਂ ਯਾਦ, ਉਹ ਉਹਨਾਂ ਨੇ ਪਾਇਆ ਇੱਕ ਨੇ ਕਿ ਜੇ ਚੜ੍ਹ ਗਈ ਤਾਂ ਚੜ੍ਹਨੋਂ ਰਹੇਗੀ, ਨਾ ਚੜ੍ਹਦੀ ਤੇ ਫਿਰ ਕਿ ਮੈਂ ਚੜ੍ਹ ਜਾਂਦੀ।
ਹਾਂਜੀ। ਹਾਂਜੀ। ਅੱਛਾ ਜੀ।
ਦੂਜੀ ਦਾ ਅੱਗੋਂ ਸਵਾਲ ਸੀ ਕਿ ਜੇ ਡੁੱਬ ਗਈ ਤਾਂ ਡੁੱਬਣੋਂ ਰਹੇਗੀ, ਨਾ ਡੁੱਬਦੀ ਤਾਂ ਫਿਰ ਮੈਂ ਡੁੱਬ ਜਾਂਦੀ।
ਹਾਂ। ਅੱਛਾ ਜੀ।
ਤੇ ਉਹ ਉਹਨਾਂ ਨੇ ਐ- ਇਸ ਤਰ੍ਹਾਂ ਪਾਇਆ ਸੀ ਸਵਾਲ, ਇਹ ਕੋਈ ਬਹੁਤਾ ਔਖਾ ਨਹੀਂ, ਦੱਸ ਦਿਆਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ।
ਹਾਂਜੀ। ਹਾਂਜੀ।
ਪਰ ਇਹ ਸਵਾਲ ਆ ਜਿਹੜਾ ਕੋਈ ਬਹੁਤਾ ਔਖਾ ਨਹੀਂ ਹੈ, ਜਿਹੜਾ ਕੋਈ ਬੰਦਾ ਸੱਤਰ ਪਝੱਤਰ ਸਾਲ ਦਾ, ਅੱਸੀ ਸਾਲ ਦਾ, ਕੋਈ ਜਵਾਕ ਨੇ ਕੋਈ ਪੁੱਛਣਾ ਤਾਂ ਉਹਦੇ ਨੇੜੇ ਹੋ ਜੇ, ਉਹ ਇਹਨੂੰ ਦੱਸ ਦੂਗਾ।
ਹਾਂਜੀ। ਠੀਕ ਹੈ ਜੀ।
ਇਹ ਇਹ ਸ਼ਬਦ ਇੰਨੇ ਕੀ ਹੈ, ਜੇ ਚੜ੍ਹ ਗਈ ਤਾਂ ਚੜ੍ਹਨੋਂ ਰਹੇਗੀ, ਨਾ ਚੜ੍ਹਦੀ ਤਾਂ ਚੜ੍ਹ ਜਾਂਦੀ, ਜੇ ਡੁੱਬ ਗਈ ਤਾਂ ਡੁੱਬਣੋਂ ਰਹੇਗੀ, ਨਾ ਡੁੱਬਦੀ ਤਾਂ ਕਿ ਫਿਰ ਮੈਂ ਡੁੱਬ ਜਾਂਦੀ।
ਜਾਂਦੀ। ਡੁੱਬਦੀ ਤਾਂ ਡੁੱਬ ਜਾਂਦੀ। ਠੀਕ ਹੈ।
ਇਸ ਤਰ੍ਹਾਂ ਦੇ ਸਵਾਲ ਪਾਉਂਦੇ ਹੁੰਦੇ ਸੀ, ਬਾਤਾਂ ਪਾਉਂਦੇ ਹੁੰਦੇ ਸੀ।
ਹਾਂਜੀ।
ਤੇ ਤੈਨੂੰ ਅਗਲੀਆਂ ਗਾਂਹ ਵਾਲੀਆਂ ਗੱਲਾਂ।
ਤੇ ਦੋਸਤੋ, ਤੁਸੀਂ ਇਹਦੇ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਸਵਾਲ ਆ ਜਿਹੜਾ ਇਹਦਾ ਜਵਾਬ ਕੀ ਆ, ਤੇ ਨਹੀਂ ਆਪਾਂ ਅਗਲੀ ਵੀਡੀਓ ਦੇ ਸ਼ੁਰੂ 'ਚ ਇਹਦਾ ਜਵਾਬ ਦੇ ਕੇ ਫੇਰ ਆਪਾਂ ਅਗਲੀ ਵੀਡੀਓ ਸ਼ੁਰੂ ਕਰਾਂਗੇ।
ਹਾਂ,
ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਪੂ, ਅੱਗੇ ਵੀੜੀ ਆਂਦੇ ਹੁੰਦੇ ਸੀ, ਵੀੜੀ ਕੀ ਹੁੰਦੀ ਹੈ?
ਵੀੜੀ ਪੁੱਤ ਹੁੰਦੀ ਸੀ, ਵੀੜੀ ਅਸੀਂ ਕਰਦੇ ਰਹੇ ਬਹੁਤ।
ਹਾਂਜੀ।
ਮੈਨੂੰ ਲੱਗਦਾ ਦਸ ਪੰਦਰਾਂ ਸਾਲ ਅਸੀਂ, ਵੀਹ ਸਾਲ ਵੀੜੀ ਨਾਲ ਹੀ ਕੰਮ ਕੀਤਾ।
ਹਾਂਜੀ।
ਵੀੜੀ ਹੁੰਦੀ ਸੀਗੀ ਵੀ ਤੂੰ ਤੈਨੂੰ ਕੋਈ ਅੱਜ ਕੰਮ ਹੈ ਨਹੀਂਗਾ ਯਾਰ ਤੇ ਤੂੰ ਮੇਰੇ ਨਾਲ ਆ ਗਿਆ।
ਅੱਛਾ ਜੀ।
ਲੋਕਾਂ ਦੇ ਨਾ ਮਨ 'ਚ ਫਰਕ ਨਹੀਂ ਹੁੰਦੀ ਸੀ। ਵੀੜੀ ਮੇਰੀ ਕਈਆਂ ਬੰਦਿਆਂ ਨਾਲ ਰਹੀ ਆ, ਨਾਂ ਨਹੀਂ ਮੈਂ ਲਊਂਗਾ ਉਹਦੇ 'ਚੋਂ ਜਿਹੜਾ ਇੱਕ ਅੱਧਾ ਬੰਦਾ ਹੀ ਸੀਗਾ ਵੀ ਜਦੋਂ ਉਹਦਾ ਕੰਮ ਹੋ ਜਾਂਦਾ ਤੇ ਉਦੋਂ ਤਰਲੇ ਮਾਰਦਾ ਸੀਗਾ।
ਹਾਂਜੀ। ਹਾਂਜੀ।
ਤੇ ਨਹੀਂ ਸਾਨੂੰ ਨਾ ਵੀੜੀ ਦਾ ਚਾਅ ਹੀ ਹੁੰਦਾ ਵੀ ਜੇ ਵਿਹਲਿਆਂ ਗਿਣਤੀ ਨਹੀਂ ਹੁੰਦੀ ਸੀਗੀ।
ਅੱਛਾ ਜੀ।
ਚਾਚੇ ਪਾਲੂ ਕਾਨਾਂ ਦੇ ਵੀੜੀ ਰਹੀ ਆ ਆਪਣੀ, ਇਹਨਾਂ ਦਾ ਕੋਈ ਗਿਣਤੀ ਨਹੀਂ ਸੀ ਵੀ ਕੰਨ ਮੈਂ ਇਹਨਾਂ ਦਾ ਵੱਧ ਕਰਤਾ ਜਾਂ ਆਪਣਾ ਘੱਟ ਕਰਤਾ।
ਹਾਂਜੀ। ਹਾਂਜੀ।
ਜਦੋਂ ਵਿਹਲਿਆਂ ਦੇ ਉਹਦੇ ਨਾਲ ਉਹਦੇ ਮੈਂ ਕੀ ਕਰਨਾ, ਉਹਦੇ ਨਾਲ ਕੰਮ ਨੂੰ ਲੱਗ ਜਾਣਾ। ਇਹ ਵੀੜੀ ਹੁੰਦੀ ਸੀਗੀ।
ਠੀਕ ਹੈ ਜੀ। ਠੀਕ ਹੈ।
ਹਾਂ,
ਤੇ ਆਪਣੀ ਹੋਰ ਕਿਹੜੇ ਕਿਹੜੇ ਘਰਾਂ ਨਾਲ ਵੀੜੀ ਰਹੀ ਹੈ ਜੀ?
ਆਪਣੀ ਵੀੜੀ ਰਹੀ ਹੈ ਪਹਿਲਾਂ ਤਾਂ ਮੱਖੇ ਕਿਆ ਨਾ ਸਭ ਤੋਂ ਮੇਰੀ ਸੁਰਤ ਜਿੱਦਾਂ ਹੋਈ ਆ, ਛੇਵੇਂ ਕਿਆ ਨਾ, ਉਦੋਂ ਮਗਰੋਂ ਜਗੀਰੇ ਕਿਆ ਨਾ, ਬੂਟੇ ਕਿਆ ਨਾ, ਮਚਾਕੀ ਜਾਵੜੇ ਜਿਹੜੇ, ਇਹਨਾਂ ਨਾਲ ਤਿੰਨ ਚਾਰ ਸਾਲ ਰਹੀ ਹੈ ਵੀੜੀ ਵਧੀਆ, ਇੱਕ ਘਰ ਹੀ ਰਿਹਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਮੁੜ ਕੇ ਚਾਚੇ ਪਾਲੂ ਹੋਰਾਂ ਨਾਲ, ਇਹਨਾਂ ਨਾਲ ਵੀੜੀ ਬਹੁਤ ਚਿਰ ਰਹੀ, ਇਹਨਾਂ ਨਾਲ ਤਾਂ ਅੱਜ ਵੀ ਓਨੀ ਹੈ।
ਹਾਂਜੀ। ਠੀਕ ਹੈ ਜੀ।
ਤੇ ਜਾਂ ਕਾਲੇ ਬਾਜ ਕਿਆ ਨਾ ਸੀਗੀ, ਦਰਸ਼ਨ ਕਿਆ ਨਾ, ਉਹਨਾਂ ਨਾਲ ਵੀੜੀ ਦੀ ਵਾਹਵਾ ਚਿਰ ਰਹੀ, ਉਹ ਉਹਦੇ ਨਾਲ ਦਵਾਈ ਦੂਈ ਮੈਂ ਬਹੁਤ ਚਿਰ ਛਿੜਕੀ।
ਠੀਕ ਹੈ ਜੀ।
ਤੇ ਠੀਕ ਹੈ ਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।